ਮੇਰੀ ਵਾਈਫ ਹੈ ਜੀ, ਇਹਨਾਂ ਨੂੰ 5-6 ਮਹੀਨੇ ਪਹਿਲਾਂ ਦਿੱਕਤ ਆ ਗਈ ਸੀ ਬਹੁਤ ਜ਼ਿਆਦਾ, ਬੇਹੋਸ਼ ਹੋ ਗਏ ਸੀਗੇ ਜੀ। ਉਸ ਤੋਂ ਬਾਅਦ ਇਹਨਾਂ ਨੂੰ ਲੈ ਗਏ ਜੀ ਪਟਿਆਲੇ। ਉਹਨਾਂ ਨੇ ਫਿਰ ਉਹਨਾਂ ਨੂੰ ਸਾਨੂੰ ਕਾਗਜ਼ ਬਣਾ ਤੇ ਕਹਿੰਦੇ ਰਜਿੰਦਰਾ ਲੈ ਜਾਓ। ਉਹਨਾਂ ਨੂੰ ਸਮਝ ਨਹੀਂ ਆਈ ਜੀ, ਇੱਥੇ ਬੇਹੋਸ਼ ਹੋ ਗਏ ਜੀ। ਉਸ ਤੋਂ ਬਾਅਦ ਉਹਨਾਂ ਨੇ ਇਲਾਜ ਕਰਿਆ ਜੀ, ਖਰਚਾ ਇਹਨਾਂ ਨੇ ਦੱਸਤਾ, ਇੰਨੀ ਸਾਡੀ ਹੈਸੀਅਤ ਨਹੀਂ ਸੀ। ਅਸੀਂ 84 'ਚ ਸਭ ਕੁਝ ਸਾਡਾ ਬਰਬਾਦ ਹੋ ਗਿਆ ਸੀਗਾ ਜੀ। ਉਸ ਤੋਂ ਬਾਅਦ ਅਸੀਂ ਸੈੱਟ ਨਹੀਂ ਹੋਏ, ਸਭ ਕੁਝ ਦਿੱਤਾ ਜੀ ਮਹਾਰਾਜ ਦਾ, ਉਸ ਤੋਂ ਬਾਅਦ ਨਹੀਂ ਸੈੱਟ ਕੋਈ, ਸਾਡਾ ਸਾਰਾ ਕੁਝ ਹੀ ਖਤਮ ਹੋ ਗਿਆ ਸੀਗਾ ਜੀ। ਜੀ ਕੁਛ ਯਾਰਾਂ ਦੋਸਤਾਂ ਲੜਕਿਆਂ ਨੇ ਸਭ ਤੋਂ ਜ਼ਿਆਦਾ ਸਾਡੀ Khalsaaid ਵਾਲਿਆਂ ਨੇ ਮਦਦ ਕਰੀ ਹੈ ਜੀ। ਦੋ ਵੀਹ ਦੀ ਸਾਡੀ ਮਦਦ ਕਰੀ ਹੈ ਜੀ Khalsaaid ਨਾਲ। ਬਹੁਤ ਚੰਗੇ ਇਨਸਾਨ ਨੇ। ਅਸੀਂ ਵੀ ਖਾਲਸੇ ਸੀ ਪਹਿਲਾਂ ਜੀ, 84 'ਚ ਸਾਡੇ ਵਾਲ ਵੂਲ ਕੱਟੇ ਗਏ ਸੀ। ਉਸ ਤੋਂ ਬਾਅਦ ਗੱਡੀਆਂ ਦਾ ਕੰਮ ਸੀ, ਸਾਨੂੰ ਰੱਖਣ ਦਾ ਮੌਕਾ ਹੀ ਨਹੀਂ ਮਿਲਿਆ ਜੀ। ਬਾਕੀ ਬਹੁਤ ਇਹਨਾਂ ਦੀ ਮਿਹਰਬਾਨੀ ਜੀ, ਜਿੰਨੇ ਵੀ ਮੈਂਬਰ ਆ Khalsaaid ਦੇ।